ਤੇਰੀ ਮਰਜ਼ੀ ਆ ਕਹਿੰਦੇ।
ਕੋਈ ਨਹੀਂ ਨਹੀਂ, ਮੈਂ ਦੇ ਜਾਂਦਾ ਬਾਈ।
ਹੈਂ? ਉਹ ਗਿੰਦੀ।
ਨਹੀਂ, ਮੈਂ ਦੇ ਜਾਂਦਾ ਬਾਬਾ, ਮੈਂ ਤੁਹਾਨੂੰ ਯਾਰ ਮੋੜਦੇ ਨਹੀਂ।
ਜੋੜੇ ਦਾ ਨਹੀਂ ਪਤਾ ਮੈਨੂੰ ਕਿਵੇਂ ਕਰਿਆ ਇਹਨਾਂ ਨੇ। ਉਹ ਤਾਂ ਕੱਲੀ ਦਾ ਤਾਂ ਮੈਂ ਤੈਨੂੰ ਦੱਸਤਾ ਸੀ।
ਕੱਲੀ ਦਾ ਕੀ ਕਹਿੰਦਾ?
ਕੱਲੀ ਦਾ ਇਹਨਾਂ ਨੇ ਡੇਢ ਦਾ ਦੋ, ਤੂੰ ਦੱਸ ਦੇ ਕੀ ਆ।
ਉਹ ਯਾਰ ਕੋਈ ਉਹੋ ਜਿਹੇ ਹਿਸਾਬ ਐਂ ਕਹਿੰਦੇ ਵੀ ਉਹ ਐਂ ਕਰਦੇ, ਕੋਈ ਹਿਸਾਬ ਨਾ ਕਰ।
ਤੂੰ ਮੈਨੂੰ ਤਾਂ ਦੱਸੇਗਾ। ਤੂੰ ਦੱਸ ਦੇ ਫਿਰ, ਮੈਨੂੰ ਤਾਂ ਪਤਾ ਲੱਗੂਗਾ ਫਿਰ ਮੈਂ।
ਆ ਆ ਗਿਆ ਵੱਡੀ ਉਮਰ ਵਾਲਾ। ਉਹ ਜਸ ਕਰ ਲੈ, ਉਹ ਕਰ ਲੈ ਜਸ।
ਜੋੜਾ ਪੁੱਛਦਾ ਉਹ।
ਇਹਦਾ ਕੀ ਮੁੱਲ ਕਰਿਆ?
ਹਾਂ, ਕੱਤੀ ਲੈ ਲੈ ਫੜ।
ਉਹ ਕੰਜਰ ਦਾ ਮੇਰੇ ਚ ਧਿਆਨ ਆ ਕਿੱਧਰ ਆ?
ਕੀ ਆਖਿਆ ਨੇ ਤੈਨੂੰ ਜੀਤ ਨੇ?
ਇਹਦਾ ਮੈਨੂੰ ਕੁਛ ਨਹੀਂ ਕਿਹਾ, ਮੈਂ ਤਾਂ ਤੈਨੂੰ ਪੁੱਛਦਾ।
ਇਹਦਾ ਇੱਕ ਤੀਹ।
ਉਹਦਾ?
ਉਹਦਾ ਇੱਕ ਸੱਤਰ।
ਉਹਦਾ ਡੇਢ ਮੰਗਿਆ ਇਹਨਾਂ ਨੇ।
ਇੱਕ ਸੱਤਰ ਮੰਗਿਆ, ਡੇਢ ਕਹਿ ਤਾਂ।
ਨਹੀਂ, ਡੇਢ ਮੰਗਿਆ ਬਾਈ ਇਹਨਾਂ ਨੇ।
ਨਹੀਂ, ਸੱਤਰ ਮੰਗਿਆ, ਪੁੱਛ ਜੀ ਦਾ।
ਮੁੰਡੇ ਨੂੰ ਵੀ ਪੁੱਛ ਲੈ।
ਕਿੰਨੇ ਮੰਗਿਆ
ਉਹ ਪਰਲੀ ਦੇ ਕਿੰਨੇ ਮੰਗੇ?
ਮੈਂ ਤਾਂ ਉਹਦਾ ਇੱਕ ਸੱਤਰ ਮੰਗਿਆ ਸੀਗਾ ਤੈਨੂੰ।
ਹਾਂ।
ਤੇ ਉਹਦਾ ਮੁੱਲ ਹੁਣ ਮੈਨੂੰ ਕੀ ਕਿਹਾ ਡੇਢ?
ਹੁਣ ਇਹਨੂੰ ਮੈਂ ਡੇਢ।
ਉਹਦਾ ਕਹਿ ਤਾਂ ਠੀਕ ਆ।
ਉਹ ਭਾਈ ਸਾਹਿਬ ਜਿਆਦਾ ਉਹ ਕਹਿੰਦਾ ਗੱਲ ਕਰ ਲੈ, ਮੈਂ ਹੁਣ ਤੂੰ ਦੱਸ ਕਿੱਧਰ ਨੂੰ ਜਾਵਾਂ?